ਨਵੀਂ ਨਵੀਂ ਐਂਟਰੀ ਖੋਲੀ।
ਬੈੱਡ ਵੱਡਾ ਬਣਾਤਾ ਪੱਕਾ ਹੀ ਵੀ ਸੌਣ ਵਾਸਤੇ।
ਹੂੰ ਜਿਵੇਂ ਜੇਲ੍ਹਾਂ ਚ ਹੁੰਦੇ ਨੇ।
ਜੇਲ੍ਹਾਂ 'ਚ ਹੁੰਦੇ ਨੇ ਉਹ।
ਹੂੰ
ਹੂੰ।
ਪੂਰਾ ਸੀਮੈਂਟਡ ਬਣਾਇਆ।
ਹੂੰ
ਕੀ ਬਾਤ ਹੈ।
ਇਹਨੂੰ ਅਟੈਚ ਬਾਥਰੂਮ ਕਰਤਾ।
ਹੂੰ।
ਇਹਨੂੰ ਬਾਥਰੂਮ ਬਣਾਉਣਾ ਇਹਨੂੰ ਪਰਲੇ ਪਾਸੇ ਨੂੰ ਹਨਾ। ਹੂੰ
ਇਹਨਾਂ ਨੇ।
ਹੂੰ ਨਹੀਂ ਨਹੀਂ ਨਹੀਂ।
ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਮੈਡਮ ਪੂਨਮਪ੍ਰੀਤ ਕੌਰ ਜੀ, ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਤੇ ਸਾਡੇ ਮਾਨਯੋਗ ਸਿਵਲ ਸਰਜਨ ਡਾਕਟਰ ਚੰਦਰ ਸ਼ੇਖਰ ਕੱਕੜ ਜੀ, ਇਹਨਾਂ ਦੇ ਵੱਲੋਂ ਇੱਕ ਟੀਮ ਬਣਾ ਕੇ ਇੱਥੇ ਭੇਜੀ ਗਈ ਸੀ, ਜਿਸ ਦੇ ਵਿੱਚ ਸਾਨੂੰ ਪਤਾ ਲੱਗਿਆ ਸੀ ਕਿ new New Life Youth Foundation Welfare Society Golewala Faridkot ਵੱਲੋਂ ਇੱਕ ਅਨਅਧਿਕਾਰਿਤ ਜੋ ਹੈ ਡੀ ਐਡਿਕਸ਼ਨ ਸੈਂਟਰ ਇੱਥੇ ਚੱਲ ਰਿਹਾ ਹੈ। ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਚਾਲੀ ਮਰੀਜ਼ ਇੱਥੇ ਜਿਹੜੇ ਹੈ ਉਹ ਪਾਏ ਗਏ। ਅ, ਸਾਡੇ ਆਉਣ ਤੋਂ ਪਹਿਲਾਂ ਜੋ ਹੈ ਸੈਂਟਰ ਦਾ ਮਾਲਿਕ ਉਹ ਪੁਲਿਸ ਦੇ ਦੱਸਣ ਅਨੁਸਾਰ ਭੱਜ ਚੁੱਕਿਆ ਸੀਗਾ। ਇਹ ਸਾਰੀ ਟੀਮ ਦੇ ਵਿੱਚ ਮੇਰੇ ਨਾਲ ਡਾਕਟਰ ਜੀ ਭੰਡਾਰੀ ਜੀ, ਡੀਐਸਪੀ ਸਾਹਿਬ ਤੇ ਸਾਡੇ ਜਗਮਿੰਦਰ ਸਿੰਘ ਜੀ ਜੋ ਡੀਸੀ ਆਫਿਸ ਦੇ ਨੁਮਾਇੰਦੇ ਨੇ, ਉਹਨਾਂ ਵੱਲੋਂ ਇਹ ਸੈਂਟਰ ਜਿਹੜਾ ਅੱਜ ਸੀਲ ਕਰ ਦਿੱਤਾ ਗਿਆ ਹੈ ਤੇ ਜਿੰਨੇ ਵੀ ਪੇਸ਼ੈਂਟ ਸੀਗੇ ਉਹਨਾਂ ਨੂੰ ਅਸੀਂ ਮੈਡੀਕਲ ਕਾਲਜ ਦੇ ਵਿੱਚ ਤੇ ਅਰਾਈਆਂ ਵਾਲਾ ਰੋਡ ਤੇ ਜੋ ਸਾਡਾ ਰੀਹੈਬਿਲਿਟੇਸ਼ਨ ਸੈਂਟਰ ਹੈ ਉਹਦੇ ਵਿੱਚ ਅਸੀਂ ਸ਼ਿਫਟ ਕਰ ਦਿੱਤਾ ਗਿਆ ਹੈ। ਇਹਦੇ ਵਿੱਚ ਦੱਸਣ ਅਨੁਸਾਰ ਤਿੰਨ ਪਾਰਟਨਰ ਜਿਹੜੇ ਇਹਨਾਂ ਨੂੰ ਚਲਾ ਰਹੇ ਸੀ, ਜਿਨ੍ਹਾਂ ਦੇ ਨਾਮ ਹਰਮੰਦਰ ਸਿੰਘ ਸਨ of Paramjit Singh, Maninder Singh, Darshan Singh ਤੇ ਮਨਦੀਪ ਸਿੰਘ ਸਨ of Karnail Singh ਹੈ, ਜੋ ਮੋਗਾ ਨੂੰ ਬਿਲੋਂਗ ਕਰਦਾ ਸੀ। ਇਹ ਸਾਰੇ ਸਾਨੂੰ ਇੱਥੋਂ ਨਹੀਂ ਮਿਲੇ, ਲੇਕਿਨ ਇਹ ਸੈਂਟਰ ਨੂੰ ਸੀਲ ਕਰਤਾ ਹੈ ਤੇ ਅੱਗੇ ਵੀ ਜੋ ਬਣਦੀ ਕਾਰਵਾਈ ਹੈ, ਜੋ ਵੀ ਰੂਲਾਂ ਅਨੁਸਾਰ ਕਾਰਵਾਈ ਹੈ, ਉਹ ਹਾਇਰ ਅਧਿਕਾਰੀਆਂ ਨੂੰ ਲਿਖ ਕੇ ਦਿੱਤਾ ਜਾਊਗਾ, ਉਹ ਆਪਣੇ ਹਿਸਾਬ ਨਾਲ ਕਰਨਗੇ।
ਅੱਜ ਅ, ਗੋਲੇ ਵਾਲੇ ਇੱਕ ਜਿਹੜਾ ਨਸ਼ਾ ਛੁਡਾਊ ਕੇਂਦਰ ਨੂੰ ਸੀਲ ਕੀਤਾ ਗਿਆ। ਜਦੋਂ ਇੱਥੇ ਇੱਕ ਟੀਮ ਪਹੁੰਚੀ ਤਾਂ ਇੱਥੇ ਸਾਨੂੰ ਅ, ਕੋਈ ਚਾਲੀ ਦੇ ਕਰੀਬ ਜਿਹੜਾ ਨਸ਼ਾ ਅ, ਛੱਡਣ ਵਾਲੇ, ਜਿਹਨੂੰ ਆਪਾਂ ਨਸ਼ੇੜੀ ਕਹਾਂਗੇ, ਉਹ ਮਿਲੇ ਤੇ ਜਿਹੜੇ ਇਹਦੇ ਜਿਹੜੇ ਓਨਰ ਸੀ, ਅ, ਕੋਈ ਤਿੰਨ ਤੋਂ ਚਾਰ ਓਨਰ ਨੇ ਜਿਹੜੇ ਮੌਕੇ ਤੇ ਉਹ ਉੱਥੋਂ ਨਹੀਂ ਮਿਲੇ ਤੇ ਜਿਹੜਾ ਇਹ ਬਾਕੀ ਦਾ ਸੈਂਟਰ ਇਹਨੂੰ ਅਸੀਂ ਇੱਕ ਵਾਰੀ ਅ, ਸੀਲ ਕੀਤਾ ਗਿਆ। ਤੇ ਇੱਥੇ ਇਹ ਦੇਖਣ ਚ ਆਇਆ ਵੀ ਜਿਹੜੀ ਇਹਨਾਂ ਦੇ ਅੰਦਰਲੀ ਜਿਹੜੀ ਅਮ, ਜਿਹੜਾ ਰਹਿਣ ਦਾ ਬਿਲਕੁਲ ਹੀ ਅ, ਬਹੁਤ ਜ਼ਿਆਦਾ ਮਾੜੀ ਹਾਲਤ ਸੀਗੀ। ਨਾ ਹੀ ਇਹਨਾਂ ਕੋਲ ਕੋਈ ਡਾਕਟਰ ਸੀ, ਨਾ ਹੀ ਸਾਈਕੈਟ੍ਰਿਸਟ ਸੀ, ਨਾ ਹੀ ਕੋਈ ਨਰਸਿੰਗ ਸਟਾਫ ਹੁੰਦਾ ਹੈ ਤੇ ਆਪਣੇ ਤਰੀਕੇ ਨਾਲ ਹੀ ਅਨਅਧਿਕਾਰਿਤ ਤੌਰ ਤੇ ਜਿਹੜੇ ਇਹਨਾਂ ਨੂੰ ਜਿਹੜਾ ਨਸ਼ਾ ਛੁਡਾਉਣ ਦੇ ਤਰੀਕਾ ਨਾਲ ਆਪਦਾ ਹੀ ਇੱਕ ਤਰੀਕਾ ਹੁੰਦਾ ਜਿਹਦੇ ਨਾਲ ਇਹਨਾਂ ਨੇ ਇੱਕ ਤਰੀਕੇ ਨਾਲ ਚਲਾ ਰਹੇ ਨੇ ਤੇ ਉਹਨਾਂ ਨੂੰ ਅੱਜ ਅਸੀਂ ਸੀਲ ਕਰਾ ਕੇ ਜਾ ਰਹੇ ਹਾਂ। ਟੀਮ ਨਾਲ ਸੀ ਸਾਡੇ ਤੇ ਜਿਹੜੀ ਹੁਣ ਅੱਗੇ ਬਣਦੀ ਕਾਰਵਾਈ ਜਿਹੜੀ ਹੋਏਗੀ ਉਹ ਕੀਤੀ ਜਾਏਗੀ।